ਰੋਡ ਦੇ ਉੱਤੇ ਇੱਕ ਬੋਡੀ ਮਿਲੀ ਹੈ, ਪਤਾ ਲੱਗਾ ਕਿਹਦੀ ਹੈ?
ਹਾਂਜੀ, ਇਹ ਮਨਪ੍ਰੀਤ ਪੁੱਤਰ ਗੁਰਦੇਵ ਸਿੰਘ ਵਾਸੀ ਗੋਸਲ ਹੈ। ਇਹਦੇ ਕੋਲ ਆਧਾਰ ਕਾਰਡ ਤੇ ਇਹਦਾ ਐਡਰੈਸ ਹੈਗਾ ਲਾਇਸੈਂਸ ਤੇ, ਤੇ ਗੋਸਲਾਂ ਦੇ ਬੰਦੇ ਸੱਦੇ ਤੇ ਉਹਨਾਂ ਨੇ ਪਛਾਣ ਵੀ ਕੀਤੀ, ਆਏ ਵੀ।
ਇਹ ਕੀ ਕਾਰਨ ਹੋਇਆ ਲੱਗਦਾ ਜਿਹੜਾ?
ਇਹ ਜਿਹੜੇ ਰੋਡ ਸਾਈਨ ਹੈ ਉਹ ਤਾਂ ਇਹੀ ਬਤਾ ਰਹੇ ਵੀ ਇਹ ਆ ਰਿਹਾ ਸੀਗਾ ਲੇਟ ਰਾਤ। ਇਹ ਬੰਦੇ ਵੀ ਦੱਸਦੇ ਵੀ ਥੋੜ੍ਹਾ ਇਹ ਡਰਿੰਕ ਦਾ ਆਦੀ ਸੀਗਾ, ਪਰ ਇਹ ਉਹ ਥੱਲੇ ਉਤਰਿਆ, ਉੱਥੋਂ ਝੋਲ ਜੀ ਮਾਰ ਕੇ ਤੇ ਗਾਂਹ ਜਾ ਕੇ ਉਹ ਦਰਖਤ 'ਚ ਵੱਜਾ। ਉਹਦੇ ਵੱਜਣ ਕਰਕੇ ਕੁਛ ਇਹਦੇ ਪਿੱਛੇ ਥੈਲਾ ਸੀਗਾ, ਇੱਕ ਇਹਦਾ ਕੋਈ ਸਮਾਨ ਅੱਗੇ ਵੀ ਲੱਗਦਾ ਵੀ ਜਿੱਦਾਂ ਪਿਆ ਸੀਗਾ ਟੰਗਿਆ, ਉਹਨਾਂ ਚੀਜ਼ਾਂ ਦੇ ਨਹੀਂ ਸਮਝ ਸਕਦੇ। ਤੇ ਝਾੜੀਆਂ 'ਚ ਹੋਣ ਕਰਕੇ ਕਿਸੇ ਨੂੰ ਪਤਾ ਨਹੀਂ ਲੱਗਿਆ। ਸਵੇਰੇ ਸਾਨੂੰ 7:45 ਕਾਲ ਗਈ ਇੱਥੋਂ ਵੀ ਇੱਦਾਂ ਇੱਥੇ ਪਈ ਆ ਖੇਤਾਂ ਵਾਲੇ ਤਾਂ, ਕਿਉਂਕਿ ਹੁਣ ਵੀ ਤੁਸੀਂ ਦੇਖਦੇ ਹੋ ਇਹਦੀ ਜਿਹੜੀ ਉਹ ਬੋਡੀ ਦਿਖ ਨਹੀਂ ਰਹੀ ਝਾੜੀਆਂ 'ਚ, ਉਹ ਇਸ ਕਰਕੇ ਕਿਸੇ ਨੂੰ ਰੋਡ 'ਤੇ ਜਾਂਦੇ ਨੂੰ ਪਤਾ ਨਹੀਂ ਲੱਗਿਆ।
ਕੋਈ ਇੱਦਾਂ ਤਾਂ ਨਹੀਂ ਲੱਗਦਾ ਕੋਈ ਇਹਨੂੰ ਸਾਈਡ ਮਾਰ ਕੇ ਚਲੇ ਗਿਆ ਹੋਵੇ?
ਨਹੀਂ, ਇੱਦਾਂ ਦਾ ਤਾਂ ਹਜੇ ਕੋਈ ਨਹੀਂ ਆਇਆ। ਬਾਕੀ ਪੋਸਟਮਾਰਟਮ ਜੋ ਵੀ ਉਹਦੇ 'ਚ ਪਤਾ ਲੱਗ ਜੂ, ਜਾਂ ਮੋਟਰਸਾਈਕਲ 'ਤੇ ਦੇਖਣ 'ਤੇ ਤਾਂ ਕੋਈ ਇੱਦਾਂ ਦੀ ਹੈ ਨਹੀਂ ਨਿਸ਼ਾਨ, ਕੋਈ ਚਿੰਨ੍ਹ ਕੋਈ।
ਪਰਿਵਾਰ ਵਾਲੇ ਕੀ ਕਹਿੰਦੇ?
ਪਰਿਵਾਰ ਵਾਲੇ ਇਹਦੀ ਮਾਤਾ ਹੈ, ਬਾਕੀ ਇਹਦਾ ਪਰਿਵਾਰ ਯੂਪੀ ਰਹਿ ਰਿਹਾ ਤੇ ਆ ਪਿੰਡ ਦੇ ਬਾਕੀ ਆ ਗਏ ਮੋਹਤਬਰ ਸਾਬਕਾ ਸਰਪੰਚ।
ਇਹ ਪ੍ਰਵਾਸੀ ਆ ਕਿ ਆਪਣੇ?
ਨਹੀਂ ਨਹੀਂ, ਹੈਗੇ ਪੰਜਾਬੀ ਆ ਵੈਸੇ, ਇਹਦੇ ਸਾਰੇ ਉਧਰ ਜ਼ਮੀਨ ਜਮੂਨ ਯੂਪੀ ਸਾਈਡ ਆ, ਉੱਥੇ ਰਹਿੰਦੇ ਸੀ।
ਕਿੰਨੀ ਕੁ ਉਮਰ ਦਾ ਹੈਗਾ ਇਹ ਅੰਦਾਜ਼ਾ?
ਇਹ ਹੈਗਾ ਜੀ 82 ਦਾ ਬਰਥ ਹੈ ਇਹਦਾ, 43 ਸਾਲ ਦਾ।
ਜਿੱਦਾਂ ਫਲ ਫਰੂਟ ਇਹਦੇ ਕੋਲ ਆ, ਪੱਖਾ ਬਿਜਲੀ ਦਾ ਇੱਕ ਪਿਆ ਵਾ
ਹਾਂ, ਲੱਗਦਾ ਖਿਲਰੇ ਵੀ ਜਿੱਦਾਂ ਵੀ ਅੰਬਾਂ ਦਾ ਥੈਲਾ ਥੁੱਲਾ ਪਿੱਛੇ ਰੱਖਿਆ ਸੀਗਾ।
ਬੱਚਿਆਂ ਲਈ ਜਿੱਦਾਂ, ਜਾਂ ਬੱਚੇ ਹੈਗੇ ਇਹਦੇ?
ਹਾਂ, ਬੱਚੇ ਹੈਗੇ ਕਹਿੰਦੇ ਤੇ ਵਿਆਹ ਤਾਂ ਹੋਏ ਇੱਕ ਦੋ, ਤੇ ਪਹਿਲੀ ਦੀ ਹੈਗੀ ਇੱਕ ਬੇਟੀ ਇਹਦੀ, ਉਹ ਪੜ੍ਹ ਰਹੀ।
ਮੇਰਾ ਨਾਮ ਚਰਨਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਮੇਰਾ ਪਿੰਡ ਗੋਸਲਾ ਹੈ।
ਤੁਸੀਂ ਮੌਜੂਦਾ ਪਿੰਡ ਦੇ
ਮੈਂ ਇੱਕ ਸਰਪੰਚ ਹਾਂ ਜੀ।
ਐਕਸ ਸਰਪੰਚ।
ਹਾਂਜੀ।
ਤੁਹਾਡੇ ਪਿੰਡ ਦਾ ਇਹ ਨੌਜਵਾਨ ਦਾ ਇੱਕ ਇੱਥੇ ਐਕਸੀਡੈਂਟ ਹੋਇਆ, ਉਹਨਾਂ ਦਾ ਕੀ ਨਾਂ?
ਹਾਂਜੀ, ਮਨਪ੍ਰੀਤ ਹੈ ਜੀ ਇਹਨਾਂ ਦਾ ਨਾ।
ਹੂੰ।
ਇਹ ਸਵੇਰੇ ਜਿੱਦਾਂ ਜੀ 8, 8:30 ਵਜੇ ਦੀ ਗੱਲ ਹੈ, ਇਹਨਾਂ ਦੇ ਮਾਤਾ ਘਰ ਆਏ ਜਿੱਦਾਂ।
ਹਾਂ।
ਇਹ ਯੂਪੀ ਜਿੱਦਾਂ ਗਏ ਸੀਗੇ, ਉੱਥੇ ਆਪਣੀ ਇਹਨਾਂ ਦੀ ਬੇਟੀ ਉਰੇ ਪੜ੍ਹਦੀ ਹੈ ਹਰਿਆਣੇ 'ਚ ਕਹਿੰਦੇ ਆ ਜੀ।
ਹੂੰ।
ਉਹਨਾਂ ਨੂੰ ਛੱਡਣ ਗਏ ਉਹ ਤੇ ਫਿਰ ਵਾਪਸ ਜਿੱਦਾਂ ਕੱਲ੍ਹ ਕਹਿੰਦੇ ਆਉਂਦੇ ਆਉਂਦੇ ਉਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ। ਮੋਟਰਸਾਈਕਲ ਖਰਾਬ ਹੋਣ ਤੋਂ ਬਾਅਦ ਉਹ ਵੀ ਨਹੀਂ ਫੋਨ ਜਿਹੜਾ ਸੀਗਾ ਇਹਨਾਂ ਦੇ ਕੋਈ ਚਾਰਜਰ ਵਗੈਰਾ ਹੈ ਨਹੀਂ ਸੀਗਾ, ਤੇ ਫਿਰ ਉਹਨਾਂ ਨੂੰ ਫੋਨ ਕਰ ਦਿੱਤਾ ਘਰ 'ਤੇ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਮੈਨੂੰ ਥੋੜ੍ਹਾ ਟਾਈਮ ਲੱਗ ਜਾਣਾ, ਫਿਰ ਮੈਂ 2 ਕੁ ਵਜੇ ਤੱਕ ਕੱਲ੍ਹ ਜਿੱਦਾਂ ਦੁਪਹਿਰ ਤੋਂ ਬਾਅਦ ਆ ਜਾਣਾ। ਉਹ ਫਿਰ ਇਹਨਾਂ ਦਾ ਸਵਿਚ ਆਫ ਹੋ ਗਿਆ ਫੋਨ, ਜਿੱਦਾਂ ਬੈਟਰੀ ਬੂਟਰੀ ਖਰਾਬ ਹੋ ਗਈ ਜਿੱਦਾਂ ਜੀ, ਬੰਦ ਹੋ ਗਿਆ। ਤੇ ਇਹ ਫਿਰ ਰਾਤ ਦਾ ਫੋਨ ਕਰਦੇ, ਫੋਨ ਬੰਦ ਹੀ ਆ ਰਹੇ ਜਿੱਦਾਂ ਜੀ। ਇਹ ਫਿਰ ਸਵੇਰੇ ਮੈਨੂੰ ਮਿਲੇ ਜਿੱਦਾਂ ਜੀ, ਸਵੇਰੇ ਘਰ ਆਏ ਤੇ ਕਹਿੰਦੇ ਇੱਦਾਂ ਤਾਂ ਗੱਲਬਾਤ ਹੋਈ ਆ।
ਇਹ ਕੋਈ
ਤੇ ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਾਂ ਪਤਾ ਕਰ ਲੈਂਦੇ ਹਾਂ, ਵੀ ਤੁਸੀਂ ਥੋੜ੍ਹਾ ਦੇਖ ਲਓ ਦੁਪਹਿਰ ਕੁ ਤੱਕ 2 ਕੁ ਵਜੇ ਤੱਕ, ਵੀ ਨਹੀਂ ਤਾਂ ਆਪਾਂ ਉੱਥੇ ਗੁੰਮਸ਼ੁਦਗੀ ਦੀ ਇਤਲਾਹ ਦੇ ਦਿੰਦੇ ਹਾਂ, ਤੇ ਜਾਂ ਫਿਰ ਜਿੱਦਾਂ ਵੀ ਕਿੱਦਾਂ ਆਪਾਂ ਦੇਖ ਲੈਂਦੇ, ਪਤਾ ਕਰ ਲੈਂਦੇ ਹਾਂ। ਉਹ ਤੋਂ ਬਾਅਦ ਫਿਰ ਮੈਨੂੰ ਕਰਨਾਣੇ ਤੋਂ ਸਰਪੰਚ ਸਾਹਿਬ ਦਾ ਫੋਨ ਆ ਗਿਆ ਜੀ ਇਹਨਾਂ ਦਾ, ਵੀ ਇੱਦਾਂ ਦਾ ਕਰਕੇ ਤੁਹਾਡੇ ਪਿੰਡ ਦਾ ਇੱਥੇ ਮੁੰਡੇ ਦਾ ਐਕਸੀਡੈਂਟ ਹੋਇਆ ਹੈ ਜੀ, ਤੇ ਮਨਪ੍ਰੀਤ ਉਹਦਾ ਨਾਂ ਆ। ਮੈਂ ਕਿਹਾ ਹਾਂਜੀ ਠੀਕ ਹੈ। ਫਿਰ ਉਹਦੀ ਉਹ ਵੇਟ ਕਰ ਰਹੇ।
ਇਹ ਡੈਡੀ ਦਾ ਕੀ ਨਾਂ ਹੈ?
ਡੈਡੀ ਦਾ ਨਾਂ ਗੁਰਦੇਵ ਸਿੰਘ ਹੈ ਜੀ ਇਹਨਾਂ ਦਾ।
ਤੇ ਇਦਾਂ ਲੱਗਦਾ ਕੋਈ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਕੋਈ
ਨਹੀਂ, ਉਹ ਤਾਂ ਅਸੀਂ ਤਾਂ ਹੁਣ ਸੁਣੀ ਸੁਣਾਈ ਜੋ ਵੀ ਹੈ ਤੁਹਾਨੂੰ ਉਹ ਅਸੀਂ ਦੱਸ ਰਹੇ ਹਾਂ ਜੀ। ਉਹ ਕਹਿੰਦੇ ਵੀ ਇੱਥੇ ਪਿਆ ਆ, ਫਿਰ ਇਹਨਾਂ ਦੇ ਮਾਤਾ ਨੂੰ ਦੱਸਿਆ ਜੀ।
ਕੋਈ ਨਸ਼ੇ ਨੁਸ਼ੇ ਦਾ ਵੀ ਆਦੀ ਸੀਗਾ?
ਫਿਰ ਡਰਿੰਕ ਤਾਂ ਕਰ ਲੈਂਦਾ ਸੀਗਾ ਜੀ, ਡਰਿੰਕ ਤਾਂ ਕਰ ਹੀ ਲੈਂਦਾ ਸੀਗਾ ਜੀ ਉਹ ਤਾਂ। ਹਾਂਜੀ ਹਾਂਜੀ।
ਇੱਕ ਹੁੰਦੀ ਹੈ ਹਿਸਾਬ ਦੇ ਵਿੱਚ ਕਰਨੀ, ਇੱਕ ਹੁੰਦੀ ਹੈ ਜ਼ਿਆਦਾ ਕਰਨੀ।
ਉਹ ਤਾਂ ਜੀ ਹੁਣ ਅਸੀਂ ਤਾਂ ਉਹ ਤਾਂ ਜੀ ਇਹਦੇ ਬਾਰੇ ਅਸੀਂ ਕਿੱਦਾਂ ਤੁਹਾਨੂੰ ਦੱਸ ਦਈਏ ਜੀ।
ਇਹ ਹੁਣ ਆਪੇ ਕਿਹਦੇ ਕੋਲ ਸੀਗੇ, ਕਿੰਨੀ ਕੁ ਪੀਤੂ ਕਿੰਨੀ ਨਹੀਂ। ਇਹ ਹੈਗਾ ਵੀ ਪੀਂਦਾ ਜ਼ਰੂਰ ਸੀ।
ਇਹ ਡਰਿੰਕ ਕਰਦਾ ਸੀਗਾ ਜੀ।
ਹਾਂ ਹਾਂ ਸਾਰੇ ਮੈਂ ਕਦੋਂ ਦਾ ਗਿਆ ਸੀਗਾ ਇਹ?
ਇਹ ਪਰਸੋਂ ਦਾ ਗਿਆ ਸੀ 5 ਵਜੇ ਦਾ।
ਕਿੱਥੇ?
ਇਹ ਗਿਆ ਸੀ ਗਾਹਾਂ ਹਰਿਆਣੇ 'ਚ।
ਹਰਿਆਣੇ ਚ?
ਹਾਂਜੀ,
ਕਿੱਥੇ ਰਹਿੰਦਾ ਹਰਿਆਣੇ? ਕਿੱਥੇ ਮਤਲਬ
ਹਰਿਆਣਾ ਗਾਹਾਂ ਇੱਥੋਂ ਲੱਗ ਜਾਂਦਾ ਆ, ਅੰਬਾਲੇ ਤੋਂ ਪਹਿਲਾਂ ਹੀ ਲੱਗ ਜਾਂਦਾ ਹਰਿਆਣਾ। ਹਰਿਆਣੇ 'ਚ ਕੁੜੀ ਕਾਲਜ 'ਚ ਪੜ੍ਹਦੀ ਆ,
ਇਹਨਾਂ ਦੀ ਬੇਟੀ ਉੱਥੇ ਪੜ੍ਹਦੀ ਸੀ
ਕਿੱਥੇ ਪੜ੍ਹਦੀ?
ਕਾਲਜ 'ਚ ਉੱਥੇ ਹਰਿਆਣੇ ਪੜ੍ਹਦੀ ਆ।
ਨਹੀਂ, ਕੋਈ ਸ਼ਹਿਰ ਤਾਂ ਹੋਣਾ।
ਉਹ ਕੁੜੀ ਹੁਣ ਅੱਜ ਸੀ।
ਨਹੀਂ, ਮੋਟਰਸਾਈਕਲ ਤੇ ਗਿਆ ਸੀਗਾ?
ਹਾਂਜੀ, ਮੋਟਰਸਾਈਕਲ ਤੇ ਅੱਗੇ ਵੀ ਜਾਂਦਾ ਸੀ, ਉੱਥੋਂ ਗਾਹਾਂ ਵੀ ਚੱਲ ਜਾਂਦਾ ਸੀ ਇਹ ਮੋਟਰਸਾਈਕਲ ਤੇ।
ਮੋਟਰਸਾਈਕਲ ਦਾ। ਉੱਥੋਂ ਫਿਰ ਯੂਪੀ, ਜਿੱਦਾਂ ਪਹਿਲਾਂ ਯੂਪੀ ਰਹਿੰਦੇ ਸੀਗੇ,
ਅੱਛਾ, ਹਰਿਆਣੇ ਫਿਰ ਇਹ ਮਤਲਬ ਅੰਬਾਲੇ ਤੋਂ ਗਾਂਹ ਜਗਾਧਰੀ ਜਗੂਧਰੀ ਸਾਈਡ ਜਾਂ ਉਧਰ
ਹਾਂਜੀ ਹਾਂਜੀ, ਜਗਾਧਰੀ ਵੀ ਲੰਘ ਕੇ ਜਮਨਾ ਨਗਰ ਵੀ, ਫਿਰ ਪੌਂਟੇ ਸਾਈਡ ਵੱਲ ਨੂੰ ਕਾਲਜ ਆ ਜਮਨਾ ਨਗਰ ਤੋਂ।
ਸਹਾਰਨਪੁਰ।
ਪੌਂਟਾ ਸਾਹਿਬ ਵੱਲ ਨੂੰ, ਜਗਾਧਰੀ ਤੇ ਪੌਂਟਾ ਰੋਡ ਤੇ ਫਿਰ ਹੈ ਨਾ। ਅੱਛਾ, ਉੱਥੋਂ ਆਇਆ ਫਿਰ ਆਹ ਉਧਰ ਅੰਬ
ਨਹੀਂ, ਉੱਥੇ ਫਿਰ ਕੁੜੀ ਨੂੰ ਤਾਂ 10 ਵਜੇ ਐਂਟਰ ਕਰ ਦਿੱਤਾ।
ਕਿਹਨੇ
ਤਾਂ 10 ਵਜੇ ਐਂਟਰ ਕਰਕੇ ਕੁੜੀ ਨੂੰ ਫੇਰ ਇਹਦਾ ਉੱਥੇ ਸਾਡੀ ਗਾਹਾਂ ਆਪਣੇ ਖੇਤ ਆ ਜ਼ਮੀਨ ਆ, ਅਸੀਂ ਉੱਧਰੋਂ ਹੀ ਆਏ ਹੋਏ ਆ। ਉੱਥੇ ਚੱਲ ਗਿਆ ਗਾਹਾਂ ਵੀ ਅੰਬ ਲੈ ਆ, ਮੈਂ ਖੇਤ 'ਚ ਅੰਬ ਆ।
ਯੂਪੀ ਫਿਰ ਯੂਪੀ ਤੁਹਾਡੇ ਫਿਰ ਗਾਂਹ ਜ਼ਮੀਨ ਕਿੱਥੇ ਗਏ? ਉੱਥੇ ਦੇਹਰਾਦੂਨ ਵੱਲ ਨੂੰ,
ਨਹੀਂ ਨਹੀਂ, ਦੇਹਰਾਦੂਨ ਤੋਂ ਉਰੇ ਆ, ਸਹਾਰਨਪੁਰ ਦਾ ਜ਼ਿਲ੍ਹੇ ਦੇ ਨੇੜੇ।
ਸਹਾਰਨਪੁਰ ਜ਼ਿਲ੍ਹੇ 'ਚ ਹੀ ਹੈ।
ਹਾਂਜੀ ਹਾਂਜੀ, ਸਹਾਰਨਪੁਰ ਦੇ ਜ਼ਿਲ੍ਹੇ ਉੱਥੋਂ ਫਿਰ ਇਹ ਫਿਰ ਰਾਤ ਨਹੀਂ ਆਇਆ ਇਹ, ਕੱਲ੍ਹ ਸਵੇਰੇ 8 ਵਜੇ ਘਰੋਂ ਚੱਲਿਆ।
ਅੱਛਾ, ਉੱਥੋਂ ਆਇਆ ਸੀਗਾ ਰਾਤ। ਕੱਲ੍ਹ ਕਿੰਨੇ ਕੁ ਵਜੇ ਚੱਲਿਆ ਇਹ? ਆ ਫਿਰ ਤਾਂ ਹੀ ਫਿਰ ਮੁੜ ਕੇ ਸ਼ਾਮ ਨੂੰ ਹੋ ਹੀ ਜਾਣਾ ਨਾ, ਟਾਈਮ ਤਾਂ ਲੱਗਣਾ।
ਫਿਰ ਇਹਨਾਂ ਨੇ ਫੋਨ ਕੀਤਾ ਸਾਨੂੰ ਕਿ ਅੰਬਾਲੇ ਆ ਗਿਆ 10 ਕੁ ਵਜੇ।
ਕਿੰਨੇ ਕੁ ਕਿੰਨੇ ਕੁ ਵਜੇ?
ਕੋਲ ਆ ਦੂਏ ਫੋਨਾਂ ਤੇ ਕੋਲਾਂ ਉੱਦਾਂ ਜਿੰਨੀਆਂ ਕੀਤੀਆਂ, ਕਿੰਨੀਆਂ ਹੀ ਕੋਲਾਂ ਕੀਤੀਆਂ।
ਰਾਤੀ 10 ਵਜੇ ਜਾਂ ਕਿੰਨੇ ਕੁ ਵਜੇ?
ਕੱਲ੍ਹ ਦਿਨੇ।
ਦਿਨੇ 10 ਵਜੇ ਕਹਿੰਦਾ ਤਾਂ ਅੰਬਾਲੇ ਆ ਗਿਆ।
ਨਹੀਂ ਨਹੀਂ, ਕੱਲ੍ਹ ਉੱਥੋਂ 8 ਵਜੇ ਖੇਤ ਚੋਂ ਚੱਲਿਆ ਆਪਣੇ ਘਰੋਂ ਜੀ।
ਫਿਰ ਤੁਹਾਡੇ ਨਾਲ ਕਦੋਂ ਗੱਲ ਹੋਈ ਤੁਹਾਡੇ?
ਹਾਂਜੀ, ਸਾਡੇ ਨਾਲ ਕਿੰਨੀਆਂ ਹੀ ਕੋਲਾਂ ਹੋਈਆਂ ਕੱਲ੍ਹ।
ਨਹੀਂ, ਕਦ ਕਿਸ ਕੁ ਟਾਈਮ?
ਸਾਡੇ ਨਾਲ 8 ਵਜੇ ਕੋਲ ਇਹਨੂੰ ਕੀਤੀ ਆ, ਘਰੋਂ ਤੁਰਨ ਲੱਗਾ ਆ, ਅੰਬ ਰੱਖੇ, ਕਹਿੰਦਾ ਮੈਂ ਤੁਰਨ ਲੱਗਾ ਆ, ਮੈਂ ਅੰਬ ਤੜਾਉਂਦਾ।
ਅੱਛਾ
ਉਹ ਪਿੱਛੇ ਮੈਨੂੰ ਆਪਣੇ ਜਿਹੜੇ ਖੇਤ 'ਚ ਛੱਡੀ ਹੋਇਆ ਸੀ ਉਹ ਵੀ ਬੋਲਦੇ ਸੁਣੇ ਆ।
ਅੱਛਾ,
ਮੈਂ ਕਿਹਾ ਲੇਟ ਹੋ ਗਿਆ ਵੀ ਤੂੰ ਤਾਂ ਕਹਿੰਦਾ ਸੀ ਮੈਂ 4 ਵਜੇ ਤੁਰਨਾ। ਕਹਿੰਦਾ ਭਈ ਮੀਂਹ ਪੈਂਦਾ ਸੀ ਤਾਂ ਮੈਂ ਲੇਟ ਹੋ ਗਿਆ। ਉੱਥੇ ਚਾਚੇ ਆ ਇਹਨਾਂ ਦੇ, ਉਹਨਾਂ ਦੇ ਰਾਤ ਰਿਹਾ ਆ।
ਰਾਤ ਰਿਹਾ ਉੱਥੇ, ਰੋਟੀ ਪਾਣੀ ਖਾਧਾ ਉੱਥੋਂ, ਫਿਰ ਸਵੇਰ ਨੂੰ ਉੱਠ ਕੇ ਤੁਰਿਆ। ਫਿਰ ਇਹ ਅੰਬਾਲੇ ਆ ਕੇ ਵੀ ਇਹ ਨਾ, ਮੈਂ ਕਹਿੰਦੀ 12 ਕੁ ਵਜੇ ਫੋਨ ਕੀਤਾ, ਮੈਂ ਅੰਬਾਲੇ ਆ ਗਿਆ। ਰਾਜਪੁਰੇ ਵੀ ਕੀਤਾ। ਫਿਰ ਜਦ ਰਾਜਪੁਰਾ ਵੀ ਲੰਘ ਆਇਆ, ਉਦੋਂ ਵੀ ਇਹਨੂੰ ਫੋਨ ਕੀਤਾ। 3:30 ਵਜੇ ਵੀ, 2 ਵਜੇ ਵੀ ਇਹਦੀ ਕੋਲ ਹੋਈ, 3:30 ਵਜੇ ਵੀ ਹੋਈ। 3:30 ਵਜੇ ਹੋ ਕੇ ਫਿਰ ਇਹ ਕਹਿੰਦਾ ਭਈ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਹੁਣ ਮੈਨੂੰ ਟਾਈਮ ਲੱਗ ਜਾਣਾ, ਚੈਨ ਮੋਟਰਸਾਈਕਲ ਦੀ ਟੁੱਟ ਗਈ, ਮੈਂ ਮੋਟਰਸਾਈਕਲ ਸਵਾਰ ਹਾਂ। ਫਿਰ ਥੋੜ੍ਹੇ ਚਿਰ ਹੀ ਇਹਦੀ ਘਰ ਵਾਲੀ ਨੇ ਕੀਤਾ ਫੋਨ, ਤਾਂ ਫਿਰ ਉੱਦਾਂ ਉਹਨੂੰ ਇੰਨਾ ਕੁ ਕਿਹਾ, ਕਹਿੰਦਾ ਅੰਮ੍ਰਿਤ ਕੀ ਕਹਿਣਾ, ਇੰਨੀ ਕਹਿ ਕੇ ਫੋਨ ਇਹਦਾ ਬੰਦ ਹੋ ਗਿਆ। ਉਹ ਕਹਿੰਦੀ ਵੀ ਚਾਰਜ ਨਹੀਂ ਸੀ ਲੱਗਿਆ ਤੇ ਫੋਨ ਡਾਊਨ ਹੈ। ਫਿਰ ਉਹ ਸੁੱਚ ਆਫ, ਸੁੱਚ ਆਫ ਹੀ ਆਉਂਦੀ। ਫਿਰ ਰਾਤ ਫਿਕਰ ਕਰਦੇ ਰਹੇ, ਸਵੇਰੇ ਫਿਰ ਇਹਨਾਂ ਕੋਲ ਸਰਪੰਚ ਸਾਹਿਬ ਉਹਨਾਂ ਕੋਲ ਗਈ ਕਿ ਹੁਣ ਕੀ ਹੋ ਗਿਆ। ਤਾਂ ਅਜੇ ਇੱਦਾਂ ਸੋਚਦੇ ਹੀ ਸੀ ਵੀ ਪਤਾ ਕੋਈ ਲੱਗਦਾ ਨਹੀਂ, ਫੋਨ ਉਹਦਾ ਸੁੱਚ ਆਫ ਹੋਈ ਜਾਂਦਾ। ਤੇ ਐਸੀ ਤਾਂ ਗੱਲ ਨਹੀਂ ਜੇ ਫੋਨ ਵੀ ਖਰਾਬ ਹੋ ਗਿਆ, ਡਾਊਨ ਹੋ ਗਿਆ, ਨਾ ਦੂਏ ਦੇ ਫੋਨ ਤੋਂ ਕਰ ਦੇਣਾ ਸੀ। ਫੋਨ ਤਾਂ ਘੜੀ ਘੜੀ ਕਰਦਾ ਸੀ, ਘਰ ਨੂੰ ਜਾਂਦਾ ਵੀ, ਜਾਂਦੇ ਨੂੰ ਵੀ, ਉੱਥੇ ਪਹੁੰਚ ਵੀ ਗਿਆ। ਫਿਰ ਵੀ ਫੋਨ ਕੀਤਾ, ਮੈਂ ਹੁਣ ਕੁੜੀ ਨੂੰ ਐਂਟਰ ਕਰਾਤਾ, ਮੈਂ ਹੁਣ ਗਾਹਾਂ ਨੂੰ ਚੱਲਿਆ। ਫਿਰ ਕਲਾਨੌਰ ਯੂਪੀ ਦਾ ਜਿੱਥੇ ਬਾਰਡਰ ਆਉਂਦਾ, ਉੱਥੇ ਵੀ ਇਹਨੇ ਫੋਨ ਮੇਰੇ ਨਾਲ ਕੀਤੀ ਗੱਲ। ਫਿਰ ਗਾਹਾਂ ਇਹਦੀ ਮਾਸੀ ਆ, ਉਹਦੇ ਗਿਆ, ਉੱਥੇ ਬੈਠ ਕੇ ਕੀਤੀ ਗੱਲ, ਚਾਹ ਪੀਣ।
ਹੁਣ ਤੁਹਾਡੇ ਨਾਲ ਲਾਸਟ 4 ਕੁ ਵਜੇ ਗੱਲ ਹੋਈ ਜਾਂ
3 ਵਜੇ। 3 ਵਜੇ।
3:30 ਵਜੇ ਮੇਰਾ ਮੋਟਰਸਾਈਕਲ ਖਰਾਬ ਹੋ
3 ਵੱਜ ਕੇ ਖਰੇ ਕਿੰਨੇ ਮਿੰਟ ਉੱਤੇ ਆ।
ਨਹੀਂ, ਕੁੜੀ ਹੁਣ ਹੋਸਟਲ 'ਚ ਇੱਥੇ ਆਈ?
ਹੋਟਲ 'ਚ ਹੈ ਕੁੜੀ, ਹੋਟਲ 'ਚ ਛੱਡੀ।
ਹੋਸਟਲ 'ਚ?
ਹਾਂਜੀ, ਉਹ ਛੁੱਟੀਆਂ ਸੀ ਨਾ, ਹੁਣ ਆਈ ਹੋਈ ਸੀ, ਕੁਛ ਲੇਟ ਹੋ ਗਈ ਸੀ, ਉਦਣ ਫਿਰ ਛੱਡਣ ਗਿਆ।
ਮੋਟਰਸਾਈਕਲ ਤੇ?
ਹਾਂਜੀ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਅੱਗੇ ਵੀ ਚੱਲ ਜਾਂਦਾ। ਇਹ ਤਾਂ ਹੋਟਲ ਤਾਂ ਨੇੜੇ ਹੀ, ਇਹ ਤਾਂ ਨੇੜੇ ਹੀ ਆ ਉਹਦਾ।
ਕੁੜੀ ਕੀ ਪੜ੍ਹਦੀ ਹੈ?
ਹਾਂਜੀ?
ਕੁੜੀ ਕੀ ਪੜ੍ਹਦੀ ਹੈ ਜੀ?
ਅਜੇ ਤਾਂ ਉੱਦਾਂ ਹੀ ਆਪਣਾ ਪੜ੍ਹਦੀ ਆ।
ਨਹੀਂ, ਕਿਹੜੀ ਕਲਾਸ?
11ਵੀਂ ਚ ਹੀ ਆ ਜੀ।
ਕੀ ਨਾਂ ਕੀ ਬੇਟੀ ਦਾ?
ਬੇਟੀ ਦਾ ਨਾਂ ਰਮਨਦੀਪ।
ਰਮਨਦੀਪ ਆ। ਉਹਨੂੰ ਛੱਡਣ ਗਿਆ ਸੀ ਮੋਟਰਸਾਈਕਲ ਤੇ?
ਹਾਂਜੀ, ਹਾਂਜੀ। ਉੱਥੋਂ ਗਾਹਾਂ ਵੀ ਜਾਂਦਾ ਸੀ, ਜਿੱਥੇ ਆਪਣਾ ਖੇਤ ਆ, ਉੱਥੇ ਵੀ ਜਾਂਦਾ ਸੀ। ਉੱਥੋਂ ਮੇਰਾ ਖਿਆਲ ਆ 60-70 ਕਿਲੋਮੀਟਰ ਆ ਗਾਹਾਂ ਸਾਡਾ ਖੇਤ। ਉੱਥੇ ਵੀ ਇੱਦਾਂ ਹੀ ਜਾਂਦਾ ਹੁੰਦਾ ਸੀ, ਕਈ ਵਾਰੀ ਜਾ ਆਉਂਦਾ ਸੀ।
ਹੁਣ ਤੁਹਾਨੂੰ ਸ਼ੱਕ ਸ਼ੁੱਕ ਆ ਕਿਸੇ ਤੇ?
ਨਹੀਂ, ਨਹੀਂ, ਸ਼ੱਕ ਸਾਨੂੰ ਕਿਸੇ ਤੇ ਨਹੀਂ। ਨਾ ਸਾਡਾ ਕੋਈ ਸੀ ਉੱਥੇ, ਪਿੰਡ ਵੀ ਸਾਡੀ ਬਹੁਤ ਬਹੁਤ ਬਣੀ।
ਨਹੀਂ, ਨਹੀਂ, ਇੱਥੇ ਆਹ ਜਿੱਦਾਂ ਹੋਇਆ ਕੁਛ ਐਕਸੀਡੈਂਟ।
ਇੱਥੇ ਵੀ ਤਾਂ ਕੋਈ ਸਾਨੂੰ ਸ਼ੱਕ ਨਹੀਂ, ਇੱਥੇ ਤਾਂ ਕੋਈ ਸ਼ੱਕ ਨਹੀਂ। ਤੇ ਇੱਥੇ ਵੀ ਤਾਂ ਹੈਂ?
ਕੀ ਨਾਮ ਕੀ ਹੈ ਮੁੰਡੇ ਦਾ? ਨਾਮ ਕੀ ਹੈ?
ਇਹਦਾ ਨਾਮ ਮਨਪ੍ਰੀਤ।
ਮਨਪ੍ਰੀਤ?
ਹਾਂਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ 40 ਕੁ ਹੋਣੀ।
40।
ਇਹਦੇ ਆਧਾਰ ਕਾਰਡ ਹੋਣਾ, ਇਹਦੀ ਜੇਬ ਚੋਂ ਵੀ ਦੇਖ ਲੈਣਾ।
ਤੁਹਾਡਾ ਬੇਟਾ ਹੈ?
ਹਾਂਜੀ।
ਤੁਹਾਡਾ ਕੀ ਨਾਮ ਆ?
ਹਾਂਜੀ।
ਤੁਹਾਡਾ ਕੀ ਨਾਮ ਆ?
ਹਰਬੰਸ।
ਹਾਂਜੀ?
ਹਰਬੰਸ ਕੌਰ।
ਹਰਬੰਸ ਕੌਰ। ਤੇ ਕਿੰਨੇ ਬੇਟੇ ਤੁਹਾਡੇ?
ਦੋ, ਇੱਕ ਉੱਧਰ।
ਉੱਥੇ ਯੂਪੀ 'ਚ ਹੀ ਹੈ?
ਹਾਂਜੀ, ਬੇਟੀ ਵੀ ਉੱਧਰ ਹੀ।
ਬੇਟੀ ਵੀ ਉੱਧਰ ਹੀ ਹੈ।
ਹੁਣ ਦੱਸਤਾ ਜੀ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਹੁਣ ਘਰ ਕਹਿ ਕੇ ਆਈ ਸੀ, ਖਰੇ ਨੰਬਰ ਲੱਗਾ ਕਿ ਨਹੀਂ। ਉੱਦਾਂ ਉਹਨਾਂ ਨੂੰ ਪਹਿਲਾਂ ਦੱਸਦੀ ਸੀ ਵੀ ਰਾਤ ਦਾ ਫੋਨ ਨਹੀਂ ਹੁੰਦਾ, ਵੀ ਦੱਸਣਾ ਕਰਨਾ ਸੀ, ਵੀ ਮੈਂ ਕਿਹਾ ਫਿਕਰ ਕਰਨਗੇ। ਉਹਨਾਂ ਨੂੰ ਫੋਨ ਕਰਦੀ ਸੀ ਵੀ ਪਤਾ ਕਰੋ, ਰਿਸ਼ਤੇਦਾਰੀ ਸਾਡੀ ਉੱਧਰ ਹੀ ਆ ਸਾਰੀ।
ਠੀਕ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।